ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਲੈ ਕੇ ਆਏ ਹਾਂ ਜੀ Fandy silk. ਕਈ ਮੇਰੀਆਂ ਭੈਣਾਂ Fandy silk ਬੋਲ ਦਿੰਦੇ ਨੇ, ਕਈ ਮੇਰੀਆਂ ਭੈਣਾਂ ਜਿਹੜਾ ਬੋਲ ਦਿੰਦੀਆਂ ਨੇ ਜੀ ਆਪਣਾ ਮਖਮਲੀ ਸਿਲਕ। ਉਹਦੇ ਆਪਾਂ ਸਾਰੇ ਕਲਰ ਲੈ ਕੇ ਆਏ। ਬਹੁਤ ਹੀ ਸੌਫਟ ਜਿਹਾ ਸਟੱਫ ਆ। ਜਿਨ੍ਹਾਂ ਨੂੰ ਮੇਰੀਆਂ ਭੈਣਾਂ ਨੂੰ ਚਾਹੀਦਾ, ਉਹ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਇਓ। ਆਪਾਂ ਵਨ ਬਾਏ ਵਨ ਸਾਰੇ ਕਲਰ, ਪ੍ਰਾਈਸ ਸਭ ਕੁਝ ਮੈਂਸ਼ਨ ਕਰਾਂਗੇ ਜੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਾਰਾ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਜੀ। ਐਂਡ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲਿਓ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਭੈਣੋ। ਐਂਡ ਵਨ ਬਾਏ ਵਨ ਆਪਾਂ ਹੁਣ ਸਾਰੇ ਕਲਰ ਦਿਖਾਉਣੇ ਆ ਜੀ, ਤੇ ਪ੍ਰਾਈਸ ਵੀ ਆਪਾਂ ਜ਼ਰੂਰ ਮੈਂਸ਼ਨ ਕਰਾਂਗੇ ਜੀ। ਸਟਾਰਟਿੰਗ ਪ੍ਰਾਈਸ ਇਹ ਆਪਣੇ ਕੋਲੇ ਸਟਾਰਟਿੰਗ ਇੱਥੋਂ ਹੀ ਕਰ ਲੈਣੇ ਆ ਜੀ। ਇਹ ਆਪਣੇ ਕੋਲੇ ਇੱਕ ਨਾ ਡੇਢ ਕੁ ਮੀਟਰ ਦੀ ਕੱਟ ਬਚੀ ਹੋਈ ਹੈ ਜੀ। ਬਹੁਤ ਹੀ ਪਿਆਰਾ ਕਲਰ ਹੈਗਾ, ਨੇਵੀ ਬਲੂ ਜਿਹਾ ਕਲਰ ਹੈ ਜੀ। ਬਹੁਤ ਹੀ ਸੌਫਟ ਸਟੱਫ ਹੈਗਾ। ਇਹਦਾ ਜਿਹੜਾ ਕੱਟ ਦਾ ਪ੍ਰਾਈਸ ਰਹੂਗਾ ਸਿਰਫ ਡੇਢ ਸੌ ਰੁਪਏ ਦਾ। ਇਹ ਵਾਲਾ ਡੇਢ ਮੀਟਰ ਦਾ ਪੀਸ ਹੈ ਜੀ, ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ। ਚਲੋ ਜੀ, ਹੁਣ ਆਉਣੇ ਆਪਾਂ ਵਨ ਬਾਏ ਵਨ ਕਲਰਾਂ ਦੇ ਉੱਪਰ, ਕਿਹੜਾ ਕਲਰ ਦੇ ਵਿੱਚ ਕਿੰਨੇ ਮੀਟਰ ਦੀ ਕੱਟ ਆ। ਇਹ ਹੈਗੀ ਹੈ ਵੀਰੇ ਪੰਜ ਮੀਟਰ ਦੀ ਕੱਟ ਆ। ਇਹਦੇ ਵਿੱਚ ਕੈਮਰੇ ਦੇ ਵਿੱਚ ਥੋੜ੍ਹਾ ਜਿਹਾ ਕਲਰ ਇਹ ਹੋਰ ਹੀ ਆ ਰਿਹਾ। ਬਹੁਤ ਹੀ ਸੋਹਣਾ ਖਿੰਡਵਾਂ ਜਿਹਾ ਕਲਰ ਹੈਗਾ ਇਹ। ਫੈਬਰਿਕ ਵੀ ਬਹੁਤ ਸੌਫਟ ਹੈਗਾ। ਅੱਜ ਕੱਲ੍ਹ ਇਹ ਵਾਲੇ ਸੂਟ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਨੇਗੇ। ਪ੍ਰਾਈਜ਼ ਮੈਂ ਐਂਡ ਦੇ ਉੱਪਰ ਮੈਂਸ਼ਨ ਕਰ ਦਾਂਗੀ ਜੀ। ਕਲਰ ਇਹਦੇ ਵਿੱਚ ਜਿਹੜੇ ਆਪਣੇ ਕੋਲੇ ਆਏ ਨੇ, ਇੱਕ ਤੋਂ ਇੱਕ ਸੋਹਣੇ ਕਲਰ ਨੇ ਬਹੁਤ ਜ਼ਿਆਦਾ। ਇੱਕ ਆਪਣੇ ਕੋਲੇ ਇਹ ਕਲਰ ਆਇਆ ਹੈਗਾ, ਬਹੁਤ ਹੀ ਪਿਆਰਾ ਕਲਰ ਹੈਗਾ ਇਹ ਵੀ। ਇੱਕ ਇਹਦੇ ਵਿੱਚ ਥੋੜ੍ਹਾ ਜਿਹਾ ਕਾਲਸ ਜੀ 'ਚ ਇਹ ਵਾਲਾ ਕਲਰ ਆਏਗਾ ਭੈਣੋ, ਤੁਸੀਂ ਦੇਖ ਸਕਦੇ ਹੋਗੇ। ਫੈਬਰਿਕ ਵੀ ਬਹੁਤ ਸੋਹਣਾ ਹੈਗਾ। ਕਈ ਮੇਰੀਆਂ ਭੈਣਾਂ ਇਹਦੇ ਨਾਲ ਕੀ ਕਰਦੀਆਂ ਨੇ, ਸੇਮ ਸੂਟ ਲੈ ਕੇ ਸੇਮ ਨਾਲ ਦਾ ਦੁਪੱਟਾ ਲੈ ਲੈਂਦੇ ਨੇ, ਕਈ ਔਰਗੈਂਜਾ ਦਾ ਦੁਪੱਟਾ ਵੀ ਲੈਂਦੇ ਨੇ। ਇਹਨਾਂ ਦੇ ਵਿੱਚੋਂ ਕਾਫੀ ਸੂਟਾਂ ਦੇ ਉੱਪਰ ਆਪਣੇ ਕੋਲ ਨੀਡਲ ਦਾ ਕੰਮ ਹੋਣ ਲਈ ਗਿਆ ਹੋਇਆ ਹੈਗਾ। ਸੋ ਜਦੋਂ ਉਹ ਵੀ ਵਰਕ ਹੋ ਕੇ ਆ ਗਿਆ, ਆਪਾਂ ਦਿਖਾਵਾਂਗੇ। ਇਹ ਗੋਲਡਨ ਜੀ ਟੋਨ ਦੇ ਵਿੱਚ ਆ ਗਿਆ, ਬਹੁਤ ਸੋਹਣਾ ਇਹ ਵੀ ਜੀ। ਤੇ ਇਹ ਵਾਲਾ ਜਿਹੜਾ ਆ ਗਿਆ ਪਿੰਕ ਕਲਰ, ਬਹੁਤ ਹੀ ਪਿਆਰਾ ਪਿੰਕ ਜਿਹਾ ਕਲਰ ਹੈਗਾ। ਥੋੜ੍ਹਾ ਜਿਹਾ ਕੈਮਰੇ ਦੇ ਵਿੱਚ ਇਹ ਵੀ ਲਾਈਟ ਆ ਰਿਹਾ, ਥੋੜ੍ਹਾ ਜਿਹਾ ਡਾਰਕ ਜਿਹਾ ਪਿੰਕ ਕਲਰ ਹੈਗਾ। ਇੱਕ ਆ ਗਿਆ ਜੀ ਇਹ ਵਾਲਾ ਕਲਰ, ਬਹੁਤ ਸੋਹਣਾ ਕਲਰ ਹੈ। ਇਹ ਥੋੜ੍ਹਾ ਜਿਹਾ ਨਾ Fandy silk ਦੇ ਨਾਲ ਨਾਲ ਕ੍ਰਸ਼ ਦੇ ਵਿੱਚ ਵੀ ਹੈ ਜੀ। ਤੁਸੀਂ ਦੇਖ ਸਕਦੇ ਹੋਗੇ, ਪਤਾ ਚੱਲ ਜਾਂਦਾ, ਬਾਲਾਂ ਤੋਂ ਹੀ ਪਤਾ ਲੱਗ ਰਿਹਾ ਹੋਊ। ਇਹ Fandy silk ਕ੍ਰਸ਼ ਦੇ ਵਿੱਚ ਹੈ ਜੀ। ਇੱਕ ਇਹਦੇ ਵਿੱਚ ਇਹ ਕਲਰ ਆ ਗਿਆ। ਬਹੁਤ ਹੀ ਸਾਰੇ ਕਲਰ ਬਹੁਤ ਹੀ ਸੋਹਣੇ ਕਲਰ ਨੇਗੇ ਮੇਰੀ ਭੈਣੋ। ਤੇ ਇੱਕ ਇਹਦੇ ਵਿੱਚ ਇਹ ਕਲਰ ਆ ਗਿਆ, ਇਹ ਕਲਰ ਆ ਗਿਆ ਜੀ। ਸੇਮ ਡੇ ਡਿਸਪੈਚ ਆ, ਅਗਰ ਕੋਈ ਮੇਰੀ ਭੈਣ ਬੁਕਿੰਗ ਕਰਦੀ ਆ। ਇਹਦੇ ਵਿੱਚ ਇਹ ਕਲਰ ਆ ਗਿਆ। ਇਹ ਕਲਰ ਪਤਾ ਨਹੀਂ ਕਿਹੜੀ ਮਾਡਲ ਦੇ ਪਾਇਆ ਹੋਇਆ ਸੀਗਾ, ਮੈਨੂੰ ਕਿਸੇ ਭੈਣ ਨੇ ਵੀਡੀਓ ਭੇਜੀ ਸੀ, ਆਪਾਂ ਨੇ ਸੇਮ ਕਲਰ ਉਹ ਵੀ ਲੈ ਕੇ ਆਏ ਆ ਜੀ।
ਇਹ ਗੋਲਡਨ ਜਿਹਾ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਹੈ। ਇਹਦੇ ਆਪਾਂ ਨੇ ਕਾਫੀ ਪੀਸ ਲੈ ਕੇ ਆਏ ਹੈਗੇ, ਜਿੱਦਾਂ ਇਹ ਵਾਲਾ ਵੀ ਹੋ ਗਿਆ, ਇਹ ਵਾਲਾ, ਬਟ ਲਿਟਲ ਬਿਟ ਇਹਨਾਂ 'ਚ ਥੋੜ੍ਹਾ ਜਿਹਾ ਬਸ ਸਾਈਨ ਦਾ ਫਰਕ ਆ। ਲਾਈਕ ਇਹ ਥੋੜ੍ਹੀ ਜਿਹੀ ਕਾਲਸ ਜੀ ਤੇ ਇਹ ਥੋੜ੍ਹੀ ਜਿਹੀ ਕਾਲਸ ਜੀ ਤੇ ਇਹ ਥੋੜ੍ਹੀ ਜਿਹੀ ਗੋਲਡਨ ਜੀ ਪੰਕ ਦੇ ਰਿਹਾ, ਕੁਛ ਥੋੜ੍ਹਾ ਜਿਹਾ ਲਾਈਟਾਂ ਕਰਕੇ ਵੀ ਹੋ ਰਿਹਾ ਜੀ। ਤੇ ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ ਭੈਣੋ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਕਲਰ। ਡਾਰਕ ਕਲਰ ਵੀ ਇਹਦੇ ਵਿੱਚ ਆਏ ਹੋਏ ਨੇ ਜੀ ਆਪਣੇ ਕੋਲੇ। ਇਹ ਆ ਗਿਆ ਇੱਕ ਕਲਰ, ਇੱਕ ਕਲਰ ਇਹ ਆ ਗਿਆ ਜੀ, ਇੱਕ ਕਲਰ ਇਹ ਆ ਗਿਆ। ਇਹ ਵਾਲੇ ਸਾਰੇ ਕਲਰ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ, ਤੁਸੀਂ ਦੇਖ ਸਕਦੇ ਹੋ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ, ਬਹੁਤ ਹੀ ਪਿਆਰਾ ਕਲਰ ਹੈ ਇਹ ਵੀ, ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਮਸਟਰਡ ਜੀ ਆ, ਮਸਟਰਡ ਜੀ ਟੋਨ ਦੇ ਵਿੱਚ ਹੈ ਜੀ ਇਹ ਵਾਲਾ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ, ਸੇਮ ਕਲਰ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ। ਕਲਰ ਮੈਂ ਤੁਹਾਨੂੰ ਸਾਰੇ ਦਿਖਾਤੇ ਜੀ। ਇੱਕ ਇਹਦੇ ਵਿੱਚ ਇਹ ਆ ਗਿਆ, ਇੱਕ ਇਹਦੇ ਵਿੱਚ ਗ੍ਰੀਨ ਕਲਰ ਆ ਗਿਆ, ਬਹੁਤ ਹੀ ਪਿਆਰਾ ਕਲਰ ਆ। ਇੱਕ ਇਹਦੇ ਵਿੱਚ ਰਿਪੀਟ ਦੇ ਉੱਪਰ ਫੇਰ ਆਪਣੀ ਇਹ ਵਾਲੀ ਗੋਲ ਜਿਹੜੀ ਆਪਣੀ ਗੋਲਡਨ ਜੀ ਟੋਨ ਦੇ ਵਿੱਚ ਆ ਜਾਂਦੇ ਨੇ। ਇਹ ਵਾਲਾ ਆ ਗਿਆ, ਪਿੰਕ ਕਲਰ ਆ ਗਿਆ ਜੀ, ਗ੍ਰੇ ਕਲਰ ਆ ਗਿਆ, ਰੈੱਡ ਕਲਰ ਆ ਗਿਆ ਭੈਣੋ। ਤੇ ਇਹ ਫਿਰ ਸੇਮ ਉਹੀ ਗ੍ਰੇ ਟਾਈਪ ਜੀ ਤੇ ਆ ਗਿਆ। ਇਹ ਫੇਰ ਆ ਗਿਆ ਜਿਹੜਾ, ਹਾਂਜੀ, ਕਲਰ ਆ ਗਿਆ, ਇੱਕ ਇਹ ਕਲਰ ਆ ਗਿਆ, ਇੱਕ ਇਹ ਕਲਰ ਆ ਗਿਆ, ਮੋਰ ਪੰਖੀਆ ਕਲਰ, ਪਿੰਕ ਕਲਰ ਫੇਰ ਆ ਗਿਆ। ਤੇ ਇਹਨਾਂ ਪਿੰਕ ਦੇ ਵਿੱਚ ਨਾ ਤਿੰਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਫਰਕ ਹੈਗਾ। ਇੱਕ ਇਹਦੇ ਵਿੱਚ ਇਹ ਕਲਰ ਆ ਗਿਆ, ਇੱਕ ਬਲੈਕ ਕਲਰ ਆ ਗਿਆ। ਅਗਰ ਮੇਰੀ ਭੈਣ ਨੂੰ ਕਿਸੇ ਨੂੰ ਵੀ ਕੋਈ ਵੀ ਸੂਟ ਇਹਦੇ ਵਿੱਚੋਂ ਚਾਹੀਦਾ ਗਾ, ਤਾਂ ਸਾਡੇ ਨੰਬਰ 'ਤੇ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋਗੇ। ਇਹਨਾਂ ਦਾ ਜਿਹੜਾ ਪ੍ਰਾਈਜ਼ ਰਹੂਗਾ ਸਿਰਫ ਚਾਰ ਸੌ ਨੜਿੰਨਵੇਂ ਦੇ ਵਿੱਚ ਇਹ ਵਾਲਾ ਸੂਟ। ਪੰਜ ਮੀਟਰ ਦੀ ਕੱਟ ਵੀ ਹੋ ਸਕਦੀ ਹੈ, ਸਾਢੇ ਪੰਜ ਮੀਟਰ ਦੀ ਕੱਟ ਵੀ ਹੋ ਸਕਦੀ ਹੈ ਜੀ। ਜਿਹੜਾ ਚਾਰ ਸੌ ਨੜਿੰਨਵੇਂ ਦੇ ਵਿੱਚ ਇਹ ਵਾਲਾ ਸੂਟ ਆ, ਰੈਡੀ ਟੂ ਡਿਸਪੈਚ ਹੈਗਾ ਤੇ ਫੈਬਰਿਕ ਵੀ ਬਹੁਤ ਸੌਫਟ ਸਟੱਫ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਬਹੁਤ ਹੀ ਸੋਹਣਾ, ਬਹੁਤ ਹੀ ਸੌਫਟ ਸਟੱਫ ਆ, ਬਿਲਕੁਲ ਕੋਈ ਚੁਭਦਾ ਨਹੀਂ ਹੈਗਾ ਭੈਣੋ। ਜਿਵੇਂ ਮਰਜ਼ੀ ਇਹਨੂੰ ਤੁਸੀਂ ਡਿਜ਼ਾਈਨਰ ਪੀਸ ਆ ਜਿਹੜਾ ਆਪਣਾ ਰੈਡੀ ਕਰਵਾ ਸਕਦੇ ਹੋ। ਅਗਰ ਸਾਡੇ ਕੋਲੋਂ ਸਟਿਚਿੰਗ ਕਰਵਾ ਕੇ ਲੈਣਾ ਚਾਹੁੰਦੇ ਹੋ, ਸਾਡੇ ਕੋਲੋਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਅਗਰ ਤੁਸੀਂ ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਵੀ ਆਪਣਾ ਕੋਰੀਅਰ ਜਿਹੜਾ ਕਰਵਾ ਸਕਦੇ ਹੋ। ਜੇ ਅਗਰ ਕੋਈ ਮੇਰੀ ਭੈਣ ਨੇ ਇਹਨਾਂ ਚੋਂ ਕੋਈ ਵੀ ਸੂਟ ਲੈਣਾ, ਤਾਂ ਸਾਡੇ ਨੰਬਰ 'ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਨੇ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੋਂ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਫਿਲਹਾਲ ਆਪਣੇ ਕੋਲੇ ਇਹ ਵਾਲੇ ਸਾਰੇ ਕਲਰ ਰੈਡੀ ਟੂ ਡਿਸਪੈਚ ਨੇ, ਅਗਰ ਤੁਸੀਂ ਕੋਈ ਵੀ ਲੈਣਾ ਗਾ। ਅਗਰ ਕੋਈ ਮੇਰੀ ਭੈਣ ਕਿਸੇ ਹੋਰ ਕਲਰ ਕਿਤੇ ਹੋਰ ਦੇਖਿਆ, ਤਾਂ ਸਾਨੂੰ ਉਹ ਸਕਰੀਨਸ਼ਾਟ ਲੈ ਕੇ ਭੇਜ ਸਕਦੀ ਆ, ਕਿਉਂਕਿ ਇਹਦੇ ਵਿੱਚ ਕਲਰ ਹੋਰ ਵੀ ਬਹੁਤ ਸਾਰੇ ਆਏ ਹੋਏ ਨੇ ਜੀ। ਕੁਛ ਆਪਣੇ ਕੋਲੇ ਕਲਰ ਹਲੇ ਜਿਹੜੇ ਇਹਦੇ ਆਉਣੇ ਨੇ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੀ ਕਿ ਆਪਣੀ ਘਰ ਤੋਂ ਬੈਠ ਕੇ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ। ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ ਐਂਡ ਨਵੀਂ ਵੀਡੀਓ ਦੇ ਵਿੱਚ।